ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਅਹ, ਮਨਾਲੀ ਵਾਲੀ ਸੀਰੀਜ਼ ਚੱਲ ਰਹੀ ਹੈ, ਘੁੰਮਣ ਆਪਾਂ ਆਏ ਹੋਏ ਹਾਂ ਸਾਰਾ ਗਰੁੱਪ ਆਪਣਾ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਆਪਾਂ Koksar ਤੱਕ ਪਹੁੰਚ ਗਏ ਸੀਗੇ। Koksar ਇੱਥੇ ਚੈੱਕ ਪੁਆਇੰਟ ਬਣਿਆ ਹੋਇਆ, ਤੋਂ ਗਾਹਾਂ ਬਿਨਾਂ ਪਾਸ ਤੋਂ ਲੰਘਣ ਨਹੀਂ ਦਿੰਦੇ। ਆਪਾਂ ਪਹਿਲਾਂ ਵੀ ਦੱਸਿਆ ਸੀਗਾ, ਰੋਹਤਾਂਗ ਪਾਸ ਇੱਥੋਂ ਹੈਗਾ ਇੱਕੀ ਕਿਲੋਮੀਟਰ। ਤੇ ਉਹ ਖੜੀ ਆ ਗੱਡੀ ਆਪਣੀ। ਹੁਣ ਇੱਥੇ ਪਾਸ ਬਣਵਾ ਰਹੇ ਹਾਂ। ਚਾਰ ਵਜੇ ਤੋਂ ਬਾਅਦ ਪਾਸ ਬਣਦਾ ਨਹੀਂ ਇੱਥੇ। ਤੇ ਹੁਣ ਵੱਜ ਗਏ ਆ, ਜੇ ਬਣਿਆ ਹੋਵੇ ਪਾਸ ਤਾਂ ਲੰਘਣ ਦੇ ਦਿੰਦੇ ਆ। ਤਿੰਨ ਵੱਜ ਕੇ ਤਰਵੰਜਾ ਮਿੰਟ ਹੋ ਗਏ, ਦੇਖਦੇ ਆ ਬਣਦਾ ਕਿ ਨਹੀਂ ਬਣਦਾ, ਤੇ ਫਿਰ ਆਪਾਂ ਅੱਗੇ ਜਾਵਾਂਗੇ। ਬਾਕੀ ਉਹ ਲਾਇਸੈਂਸ ਹੈਗਾ ਤਾਂ ਹੈਗਾ ਯਾਰ ਉਹਨੂੰ ਕਹਿ। ਬਾਕੀ ਦੇਖਦੇ ਆ ਹੁਣ ਅੱਗੇ ਕੀ ਬਣਦਾ, ਉਹ ਤੁਹਾਨੂੰ ਆਉਣ ਵਾਲੇ ਵਲੌਗਸ 'ਚ ਪਤਾ ਲੱਗੂਗਾ। ਆਹ ਦੇਖੋ ਬਾਬੇ, ਇੱਥੇ ਆਹ ਪੈਕਟ ਜਿਹੇ ਕਿੰਨੇ ਫੁੱਲੇ ਹੋਏ ਨੇ ਨਾ, ਹਾਈ ਆਲਟੀਟਿਊਡ ਕਹਿੰਦੇ ਹੁੰਦੇ ਇਹਨੂੰ ਕਿ ਜੋ ਵੀ। ਤੇ ਟੰਟੇ ਜਿਹੇ ਖਾਸੇ ਨੇ ਇਹਨਾਂ ਦੇ, ਪਤਾ ਨਹੀਂ ਹੁਣ ਕੀ ਕਰਨਗੇ। ਜਿਮਣੀ ਕਾਫੀ ਦਿਖ ਰਹੀ ਹੈ ਇੱਥੇ। ਆਹ ਦੇਖੋ, ਇੱਥੇ ਬਣਵਾ ਰਹੇ ਆ ਪਾਸ ਇਹਨਾਂ ਤੋਂ।
ਅਪਲਾਈ ਕੀ।
ਐਚ ਏ, ਹਾਂ, ਬਰਨਾਲਾ ਲਾ ਦੇਣਾ। B A B A R N A L A
ਬੜਾ B B A Barnala Barnala Barnala.
R C C में डाल दो। पी यू सी डाल दिया।
हाँ।
हाँ।
पंजाब है ना?
पंजाब, हाँ जी।
दो
दो मई
दो तारीख मई पाँचवा
दो हज़ार छब्बीस।
दो पाँच दो छब्बीस।
पाँचवा महीना दो हज़ार छब्बीस।
ठंड बहुत है बाबे।
अभी तो कुछ नहीं है।
कितना टेम्परेचर होगा यहाँ पे?
अभी माइनस एट।
माइनस एट। रात को कितना हो जाता है?
माइनस दस है रात को।
ਇਹਦਾ ਪਾਸਪੋਰਟ ਦਾ ਬੂਟੇ ਦਾ
रात को स्नोफॉल होगी डायरेक्ट।
स्नो हो गया।
ਬੂਟੇ ਦਾ ਪਾਸਪੋਰਟ ਦਾ।
ਉਹ ਮੈਂ ਓਏ ਅੰਦਰ ਲੰਘ ਗਈ ਸੀ।
ਚੱਕੋ ਬਾਬਿਓ, ਸਨੋ ਦੇਖ ਡਿੱਗ ਰਹੀ ਆ।
ਠੰਡੀ ਠੰਡੀ ਅੰਦਰ ਲੰਘ ਗਈ।
ਸਨਰੂਫ ਖੋਲ ਕੇ ਤਾਂ ਸਨੋ ਦਾ ਮਜ਼ਾ ਲੈ ਰਹੇ ਆ ਇੱਥੇ। ਕਿਆ ਬਾਤ ਹੈ। ਵੈਸੇ ਥੋੜੀ ਥੋੜੀ ਡਿੱਗ ਰਹੀ ਹਲੇ ਤਾਂ, ਪਰ ਜੇ ਸਾਡਾ ਯਾਰ ਉਹੀ ਨਹੀਂ ਬਣ ਰਿਹਾ ਬਾਬਿਓ, ਕੀ ਨਹੀਂ ਬਣ ਰਿਹਾ ਦੋਸਤੋ, ਆਪਣਾ ਨਹੀਂ ਬਣ ਰਿਹਾ ਜਿਹੜਾ ਪਾਸ ਤੁਹਾਨੂੰ ਮੈਂ ਦੱਸ ਕੇ ਹਟਿਆ ਪਹਿਲਾਂ।
ਪਾਸ ਨਹੀਂ ਸਾਡਾ ਪਾਸ।
ਜੇ ਬਣ ਜਵੇ ਆਪਾਂ ਗਾਂਹ ਚੱਲੀਏ, ਗਾਂਹ ਦਾ ਵੱਧ ਹੋਊਗੀ ਸਨੋਫਾਲ ਇਹ ਤੋਂ ਵੀ। ਆਏ ਹਾਏ ਹਾਏ, ਕਿਆ ਬਾਤ ਹੈ। ਮੇਰਾ ਫਸਟ ਟਾਈਮ ਐਕਸਪੀਰੀਅੰਸ ਆ ਲਾਈਵ ਸਨੋਫਾਲ ਦਾ, ਪਰ ਆਏ ਹਾਏ ਕਿਆ ਬਾਤ ਹੈ। ਆਏ ਆ ਗਰਦਨ ਦੇ ਵਿੱਚ ਠੰਡੀ ਜਿਹੀ।
ਫਿਰ ਕੱਲ ਬਾਅਦ ਦਾ ਜਾਵਾਂਗੇ, ਚੱਲ ਜੀ ਅੱਜ ਨਹੀਂ ਤਾਂ
ਫਿਰ ਕੱਲ੍ਹ ਨੂੰ ਆ ਜਾਂਗੇ। ਆ ਵੱਧ ਗਈ, ਉਹ ਵੱਧ ਗਈ, ਵੱਧ ਗਈ, ਹਾਂ,
ਵਧੀ ਜਾਂਦੀ ਆ ਨਾ, ਹਲੇ ਵਧੇ ਨਾ ਦਸ ਪੰਦਰਾਂ ਮਿੰਟ, ਨਹੀਂ ਉਹਨਾਂ ਨੂੰ ਲੰਘਣ ਨਹੀਂ ਦਿੰਦੇ ਕਹਿੰਦੇ।
ਕਿਆ ਬਾਤ ਹੈ।
ਐਂ ਦੇਖ ਲੈ ਖੋਲੀ ਖੋਲੀ।
ਪਲਾਨ 'ਚ ਥੋੜ੍ਹੀ ਜਿਹੀ ਤਬਦੀਲੀ ਆ ਮਿੱਤਰੋ। ਹੁਣ ਆਪਾਂ ਰੋਹਤਾਂਗ ਪਾਸ ਦਾ ਜਿਹੜਾ ਸਿਲਸਿਲਾ ਉਹ ਕੱਲ੍ਹ ਨੂੰ ਜਾਣਾ ਕਰਾਂਗੇ ਸ਼ੁਰੂ। ਅੱਜ ਵਾਪਸ ਹੀ ਮੁੜਦੇ ਆ ਮਨਾਲੀ ਨੂੰ, ਜਿੱਥੇ ਮਾਲਕ ਰੱਖਦਾ ਰਹਿਣਾ ਪੈਂਦਾ।
ਕਿਆ ਬਾਤ ਹੈ।
ਆਹ ਠੀਕ ਨੇ, ਲਾਲ ਦੋ ਲੈ ਲੈ।
ਹਾਂ ਹਾਂ, ਕੋਈ ਚੱਕਰ ਨਹੀਂ।
ਝਰਨਾ ਦੇਖ ਬਾਬੇ, ਝਰਨਾ।
ਝਰਨਾ ਬਾਬੇ, ਝਰਨਾ ਪੂਰਾ ਘੈਂਟ ਝਰਨਾ।
ਗੱਡੀ ਤੋਂ ਨਾਲ ਨਹੀਂ ਆਇਆ।
ਹੋ ਦੇਖ ਯਾਰ, ਉਹ ਜਾਂਦੇ ਮੂਰੇ ਭਾਲੂ ਜਾਂਦੇ, ਭਾਲੂ ਝੋਟੇ ਜਾਂਦੇ ਬਾਬੇ,
ਜਾਕ ਜੋਕ ਜਾਂਦਾ, ਜੋਕ।
ਕੀ ਕਹਿੰਦੇ ਇਹਨੂੰ? ਜੋਕ ਕਹਿੰਦੇ ਇਹਨੂੰ।
ਜਾਕ
ਯੋਕ।
ਇਹਨਾਂ ਨੂੰ ਪੰਜਾਬੀ ਚ ਕੀ ਨਾਮ ਹੁੰਦੇ ਨੇ?
ਜੱਜੇ ਜਾਕ।
ਭਾਲੂ।
ਆਲੂ ਥੋੜੀ ਆ ਇਹ।
ਚੀਜ਼ ਬੜੀ
ਝੋਟੇ ਨੇ।
ਝੋਟਾ ਤਾਂ ਕੱਟੇ ਆ ਯਾਰ।
ਇਹ ਲੈ ਕੇ ਚੱਲਦੇ ਆ ਨੰਦੂ।
ਮਤਲਬ ਇਹ ਚੱਕਰ ਬਾਬੇ ਇਹਦਾ, ਇਹਨਾਂ ਤੋਂ ਕੀ ਕੰਮ ਲੈਂਦੇ ਇਹ?
ਵੇਟ ਵੇਟ ਲਿਆਉਣ ਵਾਸਤੇ।
ਇਹ ਉੱਤੇ ਬਿਠਾ ਕੇ ਲੈ ਕੇ ਜਾਂਦੇ ਆ, ਸਮਾਨ ਲੱਦ ਕੇ ਲੈ ਕੇ ਜਾਂਦੇ ਆ।
ਜਿਵੇਂ ਆਪਣੇ ਜਿਵੇਂ ਆਪਣੇ ਗਧੇ ਆ, ਉਵੇਂ ਇਹ ਨੇ।
ਇਹ ਬਰਫ ਤੇ ਫਿਰਦਾ ਦੂਜੀ ਪਾਸੇ
ਸੌਣ ਲੱਗੇ ਪਹਿਲੀ ਵਾਰ ਦੇਖਿਆ ਹੁਣ।
ਕਦੇ ਪੜਿਆ ਹੋਵੇ ਤਾਂ ਦੇਖੇ ਹੁਣ।
ਜੋਕ।
ਬਾਈ ਫੋਰ ਬਾਈ ਫੋਰ ਯੋਕ ਹੁੰਦਾ ਸੀ,
ਪੜੇ ਤਾਂ ਐ ਤਾਂ ਉਹ ਯਾਰ ਐ ਤਾਂ ਦੇਖਿਆ
ਜਈਏ ਫਰ ਜੋਕ ਹੁੰਦਾ।
ਬਾਈ ਫਾਰ ਜੋਕ ਹੁੰਦਾ ਸੀ
ਹਾਂ,
ਯਾਰ ਕਿਹਾ ਮੈਂ।
ਯਾਰ। ਬਾਈ ਤਾਂ ਸਾਨੂੰ ਆਉਂਦਾ ਪਰ ਜੋਕ ਨਹੀਂ ਆਉਂਦਾ।
ਵਾਈ ਓ ਕੇ।
ਨਹੀਂ, ਉਹ ਵੀ ਆਉਂਦਾ ਪਰ ਐ ਨਹੀਂ ਆਉਂਦਾ ਵੀ ਇਹ ਹੁੰਦਾ ਸੀਗਾ।
ਆਉਂਦਾ ਸੀ ਇਹ।
ਜਈਏ ਕੰਨਾ ਕੱਕਾ,
ਜਈਏ ਤੋਂ ਦੱਸੋ ਕੀ ਹੁੰਦਾ?
ਜਈਏ ਕੰਨਾ ਕੱਕਾ ਜਾਕ ਹੁੰਦਾ ਜੀ।
ਜਈਆ।
ਇਹ ਲਓ ਬਾਬਿਓ, ਹੋ ਉੱਥੋਂ ਹੁੰਦੀ ਆ ਅਟਲ ਟਨਲ ਸ਼ੁਰੂ, ਇਧਰੋਂ ਰੋਹਤਾਂਗ ਵਾਲੇ ਪਾਸਿਓਂ, ਤੇ ਆਹ ਉਹ ਪਹਾੜ ਆ ਜਿਹਦੇ ਥੱਲੋਂ ਦੀ ਇਹ ਟਨਲ ਕੱਢੀ ਹੋਈ ਆ। ਟੈਕਨੋਲੋਜੀ ਤਾਂ ਹੈ ਯਾਰ, ਦੇਖੋ ਕਿਆ ਹੀ ਬਾਤਾਂ ਨੇ ਹਨਾ। ਬਿਲਕੁਲ ਹਨਾ, ਤਾਂ ਹੀ ਇੰਨਾ ਅਰਬਾਂ ਖਰਬਾਂ ਰੁਪਈਆ ਸਰਕਾਰ ਦਾ ਖਰਚ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ। ਦੇਖੋ ਉਹ ਉੱਥੋਂ ਅਟਲ ਟਨਲ ਸ਼ੁਰੂ ਹੁੰਦੀ ਆ ਤੇ ਆਹ ਐਡਾ ਪਹਾੜ ਆ, ਦੇਖ ਲਓ ਕਿੱਡਾ ਪਹਾੜ ਆ, ਬਰਫ਼ ਨਾਲ ਭਰਿਆ ਹੋਇਆ। ਤੇ ਇਹਦੇ ਥੱਲੋਂ ਦੀ ਇਹਨੂੰ ਮੰਨ ਲਓ ਵੱਢ ਵੱਢ ਕੇ ਦੇਖ ਲਓ ਕਿੰਨੀ ਲੰਬੀ ਹੈਗੀ ਆ, ਮੈਨੂੰ ਲੱਗਦਾ ਨੀਅਰ ਅਬਾਊਟ ਦਸ ਕਿਲੋਮੀਟਰ ਦੇ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ, ਪਰ ਫਿਰ ਵੀ
ਇਹ ਵੀ ਵੱਡੀ ਕਿਵੇਂ ਹੋਣੀ ਆ?
ਕਾਫੀ ਸਾਲਾਂ 'ਚ ਬਣੀ ਹੈ ਇਹ।
ਇਹ ਮਸ਼ੀਨ ਹੋਣੀ ਇਹੋ ਜਿਹੀ ਇਹਨਾਂ ਕੋਲ ਯਾਰ।
ਸਲੇਡਾ ਹੀ ਹੋਣਾ, ਸਲੇਡਾ ਹੀ ਹੋਣਾ
ਇਹ ਸੈਣੀਆਂ ਨਾਲ ਜਿਹੜੀ ਬੂਟੇ ਕੋਲੇ ਸੈਣੀ ਨਹੀਂ ਸੀ ਉਦਣ ਆਪਾਂ ਦੇਖੀ ਸੀ ਘਰੇ ਮਿੱਟੀ ਦੀ ਟਰਾਲੀ ਲਾਉਣਗੇ, ਉਹ
ਉਹਦੇ ਨਾਲ ਆ।
ਉਹ ਬਾਈ ਉਸੇ ਨਾਲ ਹੀ ਆ, ਉਸੇ ਨਾਲ,
ਸੈਣੀ ਨਾਲ ਥੋੜੀ ਥੋੜੀ ਕਰਕੇ ਆ ਚਲਾ ਇਹਦਾ ਡੀਫੋਗਰ ਜਿਹਾ।
ਉਸੇ ਨਾਲ ਹੀ ਆ। ਕੋਈ ਨਹੀਂ ਤਾਂ ਹੁਣ।
ਚਲੋ ਚੱਲਦੇ ਹੁਣ।
ਚਲੋ ਹੁਣ ਆਪਾਂ ਚੱਲਦੇ ਹਾਂ ਉੱਥੇ, ਚਾਲੇ ਪਾਉਂਦੇ ਹਾਂ ਦੁਬਾਰਾ। ਤੇ ਦੱਸ ਤੁਹਾਨੂੰ ਦਿੱਤਾ ਹੀ ਵੀ ਕਿਉਂਕਿ ਆਪਣਾ ਜਿਹੜਾ ਸਿਸਟਮ ਸੀਗਾ ਇਹਦੇ ਵਾਲਾ ਰੋਹਤਾਂਗ ਵਾਲਾ ਜਿਹੜਾ ਆਪਾਂ ਨੂੰ ਪਰਮਿਟ ਉਹ ਨਹੀਂ ਮਿਲਿਆ, ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ।
ਇੱਧਰ ਹਨੇਰਾ ਨੀ ਲੱਗਦਾ, ਇੱਧਰ ਹਨੇਰਾ ਵਾਲਾ। ਕੱਲ ਨੂੰ ਕੱਲ ਨੂੰ ਆਵਾਂਗੇ।
ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਜਲਦੀ ਆਈਏ ਤੇ ਕੱਲ੍ਹ ਨੂੰ ਆਪਾਂ ਉੱਥੋਂ ਹੀ ਮਨਾਲੀ ਤੋਂ ਹੀ ਆਪਾਂ ਪਾਸ ਆ ਜਿਹੜਾ ਉਹ ਬਣਾ ਕੇ ਲੈ ਕੇ ਆਈਏ। ਤੇ ਆਨਲਾਈਨ ਉਹ ਵੈਸੇ ਬਣ ਜਾਂਦਾ, ਪਰ ਅੱਜ ਥੋੜ੍ਹੀ ਸਾਡੀ ਸਾਡੀ ਵੀ ਇਹ ਅਣਗਹਿ- ਅਣਗਹਿਲੀ ਰਹਿ ਗਈ, ਕਿਉਂਕਿ ਸਾਨੂੰ ਅਸੀਂ ਸੋਚ ਕੇ ਨਹੀਂ ਸੀ ਆਏ ਵੀ ਅਸੀਂ ਜਾਵਾਂਗੇ, ਪਰ ਉੱਥੇ ਇੱਥੇ ਆ ਕੇ ਸਾਡਾ ਮੂਡ ਜਿਹਾ ਬਣ ਗਿਆ ਵੀ ਚੱਲਦੇ ਹਾਂ ਜਰਾ ਗਾਹਾਂ, ਪਰ ਜਾਇਆ ਨਹੀਂ ਗਿਆ। ਚਲੋ ਉਹੀ ਗੱਲ।
ਇੱਧਰ ਉਸਤਾਦ ਨੇ ਹੱਥ ਲਵਾ ਲਿਆ ਨੰਦੂ ਨਵਾਂ ਪੱਟੀ ਲਾ ਚੁੱਕਿਆ।
ਹਾਂ ਦੇਖ ਨਾ, ਡੀ ਫੋਰ ਦੁੱਲਾ, ਡੀ ਫੋਰ ਦਸਤਾਨਾ, ਦਸਤਾਨਾ ਲੱਗਦਾ ਮੁੰਡੇ ਨੂੰ।
ਕਹਿੰਦਾ ਪਰ ਮੱਚੇ ਮੱਚਿਆ ਲਗੋੜਿਆ ਨੇ
ਇਹਦਾ ਹੱਥ ਬਹੁਤ ਯਾਰ ਪ੍ਰੋਬਲਮ ਦੇ ਰਿਹਾ ਸੀਗਾ, ਹੱਥ ਕਾਫੀ ਪ੍ਰੋਬਲਮ ਦੇ ਰਿਹਾ ਸੀ ਠੰਡ ਕਰਕੇ। ਹੁਣ ਠੰਡ ਹੈ ਹੀ ਬਹੁਤ ਜ਼ਿਆਦਾ ਇੱਥੇ। ਤੇ ਅਸੀਂ ਇੱਕ ਗੱਲ ਹੋਰ ਆ, ਅਸੀਂ ਜਦੋਂ ਵੀ ਆਏ ਆ ਇੱਥੇ ਅਸੀਂ ਠੰਡ ਵਾਲੇ ਕੱਪੜੇ ਇੰਨੇ ਲੈ ਕੇ ਨਹੀਂ ਆਏ ਜਿਹੜੇ ਲੈ ਕੇ ਆਹ ਬੰਦਾ ਲਿਆਉਂਦਾ ਹੁੰਦਾ।
ਕਮੈਂਟ ਕਰਕੇ ਦੱਸੋ, ਸੋਹਣਾ ਲੱਗਦਾ।
ਬਾਬੇ ਅਸੀਂ ਗੱਲ ਨੂੰ ਬਈ ਪਤਾ ਲੱਗ ਗਿਆ। ਅਸੀਂ ਆਹ ਦੇ ਆ ਮੇਰੇ ਨਾਲ ਮੈਂ ਰਾਵਣ ਇੱਕ ਹੋਰ ਸੀ, ਤਿੰਨ ਬੰਦੇ ਅਸੀਂ ਫਰਵਰੀ ਦੇ ਮਹੀਨੇ ਚ ਆਏ ਚੰਡੀਗੜ੍ਹ ਤੋਂ ਸ਼ਿਮਲਾ ਕਰਦੇ ਕਰਾਉਂਦੇ ਸੀ ਮਨਾਲੀ ਆ ਗਏ।
ਹਾਂ ਹਾਂ, ਮਨਾਲੀ ਪਹੁੰਚ ਗਏ।
ਟੀ ਸ਼ਰਟ, ਕੋਟ ਤੇ ਲੋਅਰ, ਤੇ ਢਾਈ ਕੁ ਵਜੇ ਪਹੁੰਚੇ ਰਾਤ ਨੂੰ।
ਇਹ ਹੁੱਡੀ ਬਸ।
ਆਹ ਮੇਰਾ ਗੰਜਾ ਜੀ ਸਿਰ ਸੀਗਾ, ਆਹ ਤੇ ਆ ਫੋਟੋ ਲੱਗੀ ਹੋਈ ਉਦੋਂ ਦੀ ਖਿੱਚੀ ਹੋਈ ਆ, ਜਮਾ ਮਨਾਲੀ ਉਹਦੀ ਫੋਟੋ ਹੈਗੀ।
ਆਹ ਫੋਟੋ ਦੇਖ ਲਓ ਬਾਬੇ, ਉਹ ਫਰਵਰੀ ਦੀ ਫੋਟੋ ਹੈ।
ਤੇ ਹਾਂ, ਤੇ ਉਦੋਂ ਬਾਈ ਆਹ ਜਮਾ ਥੱਲੇ ਦੀ ਫੋਟੋ ਆ ਮਨਾਲੀ ਦੀ, ਜਮਾ
ਬਰਫ਼ ਬੜੀ ਪਈ ਸੀ ਹੁੰਦਾ।
ਹਾਂ,
ਥੱਲੇ ਪੁੱਲ ਲਵੇ
ਉਹ ਥੱਲੋਂ ਦੀ ਆ, ਇੱਧਰ ਆਈ ਨਹੀਂ।
ਮਨਾਲੀ ਸਾਰਾ ਬਰਫ਼ 'ਚ ਕਵਰ ਸੀਗਾ ਉਦੋਂ ਉਸ ਟਾਈਮ ਤੇ।
ਇੰਨੇ ਤੱਕ ਉੱਥੇ ਸੀ। ਤੇ ਸਾਡਾ ਤਾਂ ਟੁੱਟਣ ਟੁੱਟਣ ਰੜ ਗਏ ਕੰਨ
ਰੜ ਗਏ ਨਹੀਂ, ਰੜਦੇ ਤਾਂ ਗਰਮੀ ਨਾ ਹੁੰਦੇ ਨੇ, ਠਰ ਗਏ ਠਰ ਗਏ।
ਠੰਡ ਨਾਲ ਰੜ ਗਏ, ਠਰ ਗਏ ਕੰਨ ਕੁੰਨ ਲਾਲ ਭਾਣਾ, ਨੱਕ ਚੱਲੇ ਸਾਡਾ ਤਾਂ ਸੀੜ ਨਾ ਰੋਣ ਸਾਡੇ ਪੈਰ ਸੁੰਨ
ਪੈਰ ਪੂਰੇ ਤੇ ਬਸ ਪੈਰ ਪੈਰ।
ਸੀਟ ਦਾ ਮੇਰਾ ਵੀ ਮੈਨੂੰ ਵੀ ਨਜ਼ਲਾ ਲੱਗਿਆ ਪਿਆ, ਕਿਉਂਕਿ ਪਹਿਲਾਂ ਮੰਡੀ 'ਚ ਸੀਗਾ, ਮੰਡੀ ਤੋਂ ਸਿੱਧਾ ਇੱਥੇ ਆ ਗਏ ਤੇ ਨਜ਼ਲਾ ਲੱਗਿਆ ਹੋਇਆ।
ਬਰਫ਼ ਬਣ ਗਏ।
ਗੋਲੀਆਂ ਲੈਂਦੇ ਆ ਪਰ ਗੋਲੀਆਂ ਗਾਲੀਆਂ ਨਾਲ ਫਰਕ ਪੈਣਾ ਨਹੀਂ, ਕਿਉਂਕਿ ਇੱਥੇ ਠੰਡ ਬਹੁਤ ਜ਼ਿਆਦਾ ਆ।
ਅਸੀਂ ਫਿਰ ਬਾਬੇ ਹੀਟਰ ਵੀ ਨਹੀਂ ਆਂਦੇ,
ਹੁਣ ਇੱਥੇ ਅਸੀਂ ਚੈੱਕ ਕੀਤਾ ਸੀਗਾ, ਦੋ ਦੋ ਡਿਗਰੀ ਟੈਂਪਰੇਚਰ ਸੀਗਾ। ਰਾਤ ਨੂੰ ਤਾਂ ਮਾਈਨਸ 'ਚ ਹੀ ਚਲਿਆ ਜਾਂਦਾ ਕੰਮ, ਫਿਰ ਗਲਤ ਹੋ ਜਾਂਦਾ। ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਵੀ ਠੰਡ ਇੱਥੇ ਪ੍ਰੋਪਰ ਹੀ, ਸਨੋਫਾਲ ਵੀ ਤੁਹਾਨੂੰ ਦਿਖਾਈ ਹੈ, ਥੋੜ੍ਹੀ ਥੋੜ੍ਹੀ ਹੋਣ ਲੱਗ ਗਈ ਸੀ।
ਠੰਡ ਵਾਲੀ ਆ
ਰੋਹਤਾਂਗ ਪਾਸ ਤਾਂ ਪੂਰੀ ਸਨੋਫਾਲ ਹੋ ਰਹੀ ਸੀ, ਜਿਹੜੇ ਉੱਥੇ ਆ ਰਹੇ ਸੀ ਉੱਧਰੋਂ ਲੋਕ ਦੱਸ ਰਹੇ ਸੀਗੇ। ਤੇ ਬਾਕੀ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਜਾਈਏ, ਤੇ ਜੇ ਕੱਲ੍ਹ ਨੂੰ ਉੱਥੇ ਹੋਈ ਹੋ ਰਹੀ ਹੋਈ ਸਨੋਫਾਲ ਵੀ ਆਪਾਂ ਤਾਂ ਉਮੀਦ ਹੀ ਕਰ ਸਕਦੇ ਹਾਂ, ਜੇ ਹੁੰਦੀ ਹੋਈ ਤਾਂ ਫਿਰ ਜ਼ਰੂਰ ਦਿਖਾਵਾਂਗੇ, ਨਜ਼ਾਰਾ ਆਊਗਾ। ਨਹੀਂ ਫਿਰ ਬਰਫ਼ ਪਈ ਤਾਂ ਹੋਈ ਹੋਈ ਆ, ਇਹ ਤੁਸੀਂ ਦੇਖ ਹੀ ਸਕਦੇ ਹੋ ਵੀ ਬਰਫ਼ ਤਾਂ ਹੈ ਤਾਂ ਬਹੁਤ ਆ।
ਤੇ ਠੰਡ ਹੈ ਬਹੁਤ ਜ਼ਿਆਦਾ ਨਜ਼ਾਰੇ ਬਾਈ। ਬਾਹਰੇ ਇਸ ਟਾਈਮ ਬਹੁਤ ਠੰਡ ਹੁੰਦੀ, ਦੁਪਹਿਰੇ ਘੱਟ ਸੀ।
ਠੰਡ ਹਵਾ ਜਿਹੜੀ ਆ ਨਾ, ਹਵਾ ਬਹੁਤ ਚੱਲਦੀ ਆ, ਠੰਡੀ ਹਵਾ ਜਿਹੜੀ ਮੰਨ ਲਓ ਯਾਰ ਐਂ ਕਹਿ ਦਿਓ ਬਸ ਵੀ ਵਿੱਚ ਦੀ ਉਹ ਲੰਘ ਜਾਂਦੀ ਆ।
ਠੰਡੀ ਆ, ਠੰਡੀ ਆ।
ਆਹ ਕੁਛ ਨਹੀਂ ਕਰਦੇ ਕੋਟ ਕਾਟ ਜੇ ਆਪਣੇ ਜੈਕਟਾਂ ਕੋਟ।
ਤੇ ਹੁਣ ਆਪਣਾ ਟਾਈਮ ਛੇ ਵੱਜ ਗਏ ਹੋਣਗੇ, ਚੱਲੀਏ ਆਪਾਂ?
ਹਾਂ, ਆਪਣਾ ਟਾਈਮ ਹਾਂ
ਪੰਜ ਗਿਆਰਾਂ ਹੋ ਗਏ।
ਪੰਜ ਗਿਆਰਾਂ ਹੋ ਗਏ, ਚਲੋ ਫਿਰ ਚੱਲੀਏ। ਹਨੇਰਾ ਹੋ ਜੂ, ਹਨੇਰਾ ਹੋ
ਸਾਢੇ ਛੇ ਪਹੁੰਚ ਜਾਂਗੇ।
ਪੰਜ ਗਿਆਰਾਂ ਹੋ ਗਏ, ਹਨੇਰਾ ਤਾਂ ਹੋ ਹੀ ਜਾਣਾ ਕਿਉਂਕਿ ਆਪਾਂ ਨੂੰ ਹਾਲੇ ਘੰਟਾ ਡੇਢ ਘੰਟਾ ਲੱਗ ਜਾਣਾ।
ਜੂ ਬਹੁਤ ਜਾਂਦੇ ਨੇ।
ਬਾਕੀ ਆਪਾਂ ਚੱਲ ਮਾਰਦੇ ਹੌਲੀ ਹੌਲੀ ਚੱਲਦੇ ਹਾਂ। ਤੇ ਹਾਂ, ਗੱਡੀ ਕਰ ਲਓ ਸਟਾਰਟ।
ਕਰ ਲਈਏ ਸਟਾਰਟ ਗੱਡੀ ਬਾਈ? ਠੀਕ ਆ ਜੀ।
ਠੀਕ ਹੈ, ਚਲੋ ਦੋਸਤੋ, ਕੱਲ ਨੂੰ ਮਿਲਾਂਗੇ।
ਕਿਵੇਂ ਕੀ ਕਰਨਾ, ਰੋਕਾਂ?
ਨਾ, ਚਲੋ ਚਲੋ।
ਹੱਥ ਨੇ ਮਿਲਦੇ ਆ, ਚੱਲ ਨੰਦੂ।
ਹਾਂ ਸਿੱਧੂ ਸਾਹਿਬ,
ਬਾਕੀ ਗਾਹਾਂ ਤੁਹਾਨੂੰ ਦੱਸ ਦਿਆਂ ਕੀ ਕਰਦੇ ਆ, ਫਿਰ ਦਿਖਾਵਾਂਗੇ।
ਚਲੋ।
ਲਓ ਬਾਬਿਓ, ਗੱਲ ਉਹੀ ਹੋਈ ਜਿਹਦਾ ਡਰ ਸੀ, ਜਾਮ ਲੱਗਿਆ ਪਿਆ ਬਹੁਤ ਜ਼ਿਆਦਾ, ਦਿਖ ਨਹੀਂ ਰਿਹਾ ਵੈਸੇ ਤਾਂ, ਥੋੜ੍ਹਾ ਬਾਹਰ ਕੱਢ ਕੇ ਦਿਖਾਉਂਦੇ ਆ ਤੁਹਾਨੂੰ ਮੋਬਾਈਲ, ਦੇਖੋ।
ਉਹੀ ਆ ਜਿਹੜਾ ਪਿਛਲੇ ਬਲੌਗ 'ਚ ਜਿੱਥੋਂ ਆਪਾਂ ਝੋਟਾ ਗੱਡੀ ਨਹੀਂ ਕਰਕੇ ਗੱਡੀ ਸੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਹਾਂ, ਜਿੱਥੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਗੱਡੀ ਫਸੀ ਹੋਈ ਸੀ ਇੱਕ ਅਮੇਜ਼, ਉਹ ਦੇਖੋ ਉਹ ਤੱਕ ਜਾਮ ਲੱਗਿਆ ਇਹ ਇੱਥੇ ਤੱਕ।
ਇਹ ਤਾਂ ਬਹੁਤ ਦੂਰ ਆ, ਆਪਾਂ ਤਾਂ ਪਿੱਛੋਂ ਆਏ ਆ ਬਹੁਤ ਉਹਦੇ ਉਧਰੋਂ।
ਹਾਂ, ਪਿੱਛੇ ਵੀ ਹੈਗਾ, ਦੇਖੋ ਦੇਖ ਸਕਦੇ ਹੋ ਤੁਸੀਂ।
ਹਾਂ
ਦੇਖੋ ਬਾਬੇ, ਜਾਮ ਲੱਗਿਆ ਹੋਇਆ ਹੋ ਸਾਹਮਣੇ ਸੀ ਜਿੱਥੇ ਆਪਾਂ ਗੱਡੀ ਫਸੀ ਹੋਈ ਸੀ ਆਪਣੀ। ਦੇਖੋ ਕਿਆ ਬਾਤ ਹੈ, ਪਿੱਛੇ ਵੀ ਦਿਖਾ ਦੇ, ਜਾਮ ਕਾਫੀ ਲੱਗਿਆ ਹੋਇਆ।
ਮੀਂਹ ਆ ਗਿਆ।
ਕੋਈ ਨਹੀਂ, ਬੰਦ ਕਰ ਲਓ, ਬਾਰਿਸ਼ ਵੀ ਹੋ ਰਹੀ ਹੈ ਹੌਲੀ ਹੌਲੀ।
ਆ ਜਾ।
ਹੁਣ ਦੇਖੋ ਬਾਬੇ ਜਾਮ ਹੋ ਤੱਕ ਜਾਮ ਲੱਗਿਆ ਹੋਇਆ, ਦੇਖੋ ਸਾਰੇ ਜਾਮ ਹੀ ਜਾਮ ਆ।
ਹਾਂਜੀ,
ਲਓ ਬਾਬਿਓ, ਬਹੁਤ ਸਾਰਾ ਮੀਂਹ ਕਣੀਆਂ ਦੇਖ ਕੇ ਤੇ ਜਾਮ ਜੂਮ ਦੇਖ ਕੇ, ਸਨੋਫਾਲ ਦੇਖ ਕੇ ਇੱਥੋਂ ਹਲਕੀ ਹਲਕੀ ਜੀ ਪਹੁੰਚ ਚੁੱਕੇ ਆ ਸ਼ਹਿਰ ਮਨਾਲੀ ਦੁਬਾਰੇ ਫੇਰ।
ਸਨੋਫਾਲ ਦੇਖ ਕੇ।
ਰੂਮ ਆਪਣਾ ਹੈਗਾ ਇੱਥੇ ਲਿਆ ਹੋਇਆ, ਤੇ ਹੁਣ ਇੱਥੇ ਥੋੜ੍ਹੀ ਬਹੁਤੀ ਰੌਣਕ ਦੇਖਾਂਗੇ Mall Road ਦੀ, ਤੇ ਫਿਰ ਉਸ ਤੋਂ ਬਾਅਦ ਆਪਾਂ ਇੰਜੋਏ ਕਰਾਂਗੇ ਆਪਦਾ ਕਮਰੇ 'ਚ। ਲਓ ਬਾਬਿਓ, ਆ ਗਏ ਆਪਾਂ ਰੂਮ 'ਚ, ਸਮਾਨ ਸਮੂਨ ਧਰਤਾ ਸੀਗਾ ਜੋ ਵੀ ਰੱਖਣ ਵਾਲਾ ਸੀਗਾ ਆਪਣਾ, ਗੱਡੀ ਲਾਤੀ ਪਾਰਕਿੰਗ 'ਚ ਤੇ ਹੁਣ ਆਪਾਂ Mall Road ਤੇ ਆ ਗਏ। ਹੁਣ ਦੇਖਦੇ ਹਾਂ ਇੱਥੇ ਗੇੜਾ ਸ਼ੇੜਾ ਦਿੰਦੇ ਹਾਂ, ਕੁਛ ਖਾਂਦੇ ਪੀਂਦੇ ਹਾਂ। ਬਾਕੀ ਵੈਸੇ ਇੱਥੇ ਹੈ ਤਾਂ ਹੈ ਨਹੀਂ ਕੁਛ ਯਾਰ ਮਨਾਲੀ 'ਚ, ਤੁਹਾਨੂੰ ਪਤਾ ਹੀ ਆ, ਸਾਰਿਆਂ ਨੇ ਦੇਖੇ ਹੋਇਆ, ਐਡੀ ਕੋਈ ਗੱਲਬਾਤ ਤਾਂ ਹੈ ਨਹੀਂ। ਇਹ ਆ ਬਸ ਵੀ ਕਰਾਊਡ ਹੀ ਆ ਥੋੜ੍ਹਾ ਜਿਹਾ,
ਉਹ ਤਾਂ ਉਧਰ ਹੈ।
ਕਿ ਨਹੀਂ? ਦੇਖੋ ਬਾਬਿਓ, ਹੈ ਤਾਂ ਹੈ ਕਰਾਊਡ ਪਰ ਓਨਾ ਨਹੀਂ ਹੈਗਾ, ਜੇ ਅਸੀਂ ਅੱਗੇ ਆਉਂਦੇ ਹਾਂ ਉਦੋਂ ਜ਼ਿਆਦਾ ਹੁੰਦਾ।
ਬਾਰੀ ਘਬਰਾਹਟ ਹੋਣ ਲੱਗ ਗਈ ਜਦੋਂ।
ਘਬਰਾਹਟ ਹੁੰਦੀ ਹੈ ਜੀ? ਅਦਰਕ ਖਾ ਲਾ, ਅਦਰਕ। ਕੀ ਹੋ ਗਿਆ?
ਇੱਥੇ ਸੀ।
ਅਸੀਂ ਕਿਹਾ ਕਿਤੇ ਰਸ ਮਲਾਈ ਆ, ਉਹ ਦੁੱਧ ਨਿਕਲ ਗਿਆ।
ਅੱਛਾ, ਓਕੇ।
ਤੇ ਪਹਿਲਾਂ ਦੱਸੋ, ਕੁਛ ਗਰਮ ਖਾਣਾ, ਜਲੇਬੀਆਂ ਖਾ ਲਈ ਤੁਸੀਂ?
ਉਹ ਜਲੇਬੀਆਂ ਮੈਂ ਕਹਿੰਦਾ ਸੀ ਇਹਨੂੰ, ਇਹ ਇਹ ਕਹਿੰਦਾ
ਆ ਤੂੰ ਜਦੋਂ ਦਿਲ ਦੀ ਗੱਲ ਖੜੀ ਆ। ਲੰਬਰਦਾਰ ਸਾਹਿਬ ਕਹਾਂ ਤੱਕ?
ਸਾਡੇ ਨੰਬਰਦਾਰ ਸਾਹਿਬ ਪਿੰਡ ਭੁੰਦੜੀ ਤੋਂ ਗਾਇਬ ਨੇ। ਅਸੀਂ ਰੂਮ 'ਚ ਚਲੇ ਗਏ ਸੀਗੇ, ਉਹ ਇੱਥੇ ਲੱਗ ਗਿਆ ਗੇੜੇ ਗੂੜੇ ਦੇਣ। ਬਾਕੀ ਚੋਬਰ ਆਪਣੇ ਨਾਲ ਹੀ ਨੇ ਸਾਰੇ।
ਹਾਂ, ਇੱਥੇ ਫਾਈਵ ਡੋਰ ਹੀ ਆ ਉੱਥੇ।
ਹਾਂ, ਜਿਮਣੀ ਫਾਈਵ ਡੋਰ ਹੀ ਹੈ ਇੱਥੇ। ਇੱਕ ਦੋਸਤ ਕਮੈਂਟ ਕਰਕੇ ਦੱਸਿਓ ਜੇ, ਸਾਨੂੰ ਇੱਕ ਡਾਊਟ ਜਿਹਾ ਪੈ ਗਿਆ। ਇਹ ਬਾਈ ਕਹਿੰਦਾ ਵੀ ਮੈਂ ਜਦ ਹੀ ਸਾਡਾ ਕਹਿੰਦਾ ਵੀ ਉੱਥੇ ਜਿਮਣੀ ਆ ਜਿਹੜੀ ਉਹ ਥ੍ਰੀ ਡੋਰ ਵੀ ਆਉਂਦੀ ਆ, ਤੇ ਕਹਿੰਦਾ ਵੀ ਇੱਥੇ ਵੀ ਮੈਂ ਦੇਖੀ ਆ, ਤੇ ਪਰ ਸਾਨੂੰ ਲੱਗਦਾ ਵੀ ਮੈਨੂੰ ਜਿੱਥੇ ਤੱਕ ਮੇਰੀ ਨੌਲੇਜ ਆ ਵੀ ਇੱਥੇ ਆਪਣੇ ਫਾਈਵ ਡੋਰ ਹੀ ਆਈ ਆ, ਥ੍ਰੀ ਡੋਰ ਆ ਉਹ ਖੜਾ ਸਾਹਮਣੇ, ਵੀ ਥ੍ਰੀ ਡੋਰ ਆਈ ਨਹੀਂ ਹੈਗੀ ਇੱਥੇ, ਫਾਈਵ ਡੋਰ ਹੀ ਆਈ ਆ।
ਨਾ, ਉੱਥੇ ਤਾਂ ਆਉਂਦੀ ਹੋਵੇ, ਉੱਥੇ ਕਨਫਰਮ
ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਜੇ ਕਿਸੇ ਨੂੰ ਪਤਾ ਤਾਂ ਹੈ।
ਜਾ ਕੇ ਪਹਿਲਾਂ ਪਾਸ ਬਣਾਈਏ।
ਹਾਂ, ਆਪਾਂ ਅੱਜ ਨਾ ਇੱਕ ਤਾਂ ਆਪਾਂ ਹੁਣ ਆਪਾਂ ਇਹ ਕੰਮ ਕਰ ਲਈਏ ਵੀ ਆਪਾਂ ਪਾਸ ਹੋਇਆ ਬਣਾ ਲਈਏ ਉਹਦਾ ਹੁਣੀ,
ਪਾਸ ਬਣਾ ਲੈ,
ਤੇ ਆਪਾਂ ਆਪਣੇ
ਪਾਸ ਬਣਾ।
ਤੇ ਦੂਜਾ ਆਪਾਂ ਇਹ ਦੇਖ ਲਈਏ।
ਦਰਸ਼ਕਾਂ ਨੂੰ ਦੱਸਣਾ ਵੀ ਆ ਵੀ ਕਿਵੇਂ ਬਣਾ ਸਕਦੇ ਆ, ਹਜ਼ਾਰ ਪੰਦਰਾਂ ਸੌ ਦੇਣ ਤੋਂ
ਹਾਂ, ਉਹ ਵੀ ਦੱਸ ਦਾਂਗੇ ਤੁਹਾਨੂੰ ਵਲੌਗ ਦੇ ਵਿੱਚ ਵੀ ਕਿਵੇਂ, ਕਿਉਂਕਿ ਇੱਥੇ ਨਾ ਇਹ ਐਕਸਟਰਾ ਪੈਸੇ ਲੈਂਦੇ ਆ ਉਹਦੇ, ਉਹ ਅਲੱਗ-ਅਲੱਗ ਹਰੇਕ ਦਾ। ਹੁਣ ਇੱਕ ਬੰਦਾ ਹੱਥੋਂ ਪੰਜ ਸੌ ਐਕਸਟਰਾ ਮੰਗ ਰਿਹਾ ਸੀਗਾ, ਇੱਕ ਹਜ਼ਾਰ ਐਕਸਟਰਾ, ਸਾਢੇ ਨੌ ਸੌ ਰੁਪਏ ਐਕਸਟਰਾ ਮੰਗੀ ਜਾਂਦਾ। ਵੈਸੇ ਫੀਸ ਜਿਹੜੀ ਉਹਦੀ ਸਾਢੇ ਪੰਜ ਸੌ ਹੀ ਆ, ਕੋਈ ਪੰਦਰਾਂ ਸੌ ਮੰਗੀ ਜਾਂਦਾ, ਕੋਈ ਹਜ਼ਾਰ ਮੰਗੀ ਜਾਂਦਾ, ਕੋਈ ਅੱਠ ਸੌ ਮੰਗੀ ਜਾਂਦਾ, ਅਲੱਗ-ਅਲੱਗ ਆ ਕਿ ਨਹੀਂ? ਉਹ ਬਾਬਿਓ ਕਹਿੰਦੇ ਆ ਪਹਾੜਾਂ ਦੇ ਮੋਮੋ ਵਧੀਆ ਹੁੰਦੇ ਆ, ਖਾਣ ਲੱਗਿਆ ਦੱਸਦੇ ਹੁਣ ਖਾ ਕੇ ਫਿਰ ਵੀ ਕਿਹੋ ਜਿਹੇ ਆ,
ਖਾ ਕੇ ਦੇਖ,
ਕਿਹੋ ਜਿਹੇ ਆ ਬਾਬਿਓ,
ਆਪਣੇ ਨਾਲ ਤਾਂ ਵਧੀਆ ਨੇ, ਆਪਣੇ ਨਾਲ ਤਾਂ ਬਹੁਤ ਵਧੀਆ ਨੇ।
ਵਧੀਆ ਨੇ, ਸਹੀ ਆ।
ਪਰ ਮੈਨੂੰ ਪ੍ਰਾਈਡ ਵੱਧ ਉਹ ਲਾ ਦੇ।
ਤੂੰ ਖਾ ਲਾ।
ਖਾਲਾ ਯਾਰ।
ਟੈਂਟੜਾ ਚਿਕਨ ਨਹੀਂ ਹੈ। ਚੱਲ ਕੋਈ ਨੀ, ਦੇਖੀ ਜਾਊ।
ਤੇਰੇ ਮੈਂ ਚਿਕਨ ਹੈਗਾ।
ਨਾ ਨਾ, ਪਨੀਰ ਆ।
ਹਾਂ। ਚਿਕਨ ਨੇ।
ਚਿਕਨੀ ਉਹ ਖਾ ਲੈਂਦਾ ਯਾਰ, ਹੁਣ ਤੇ ਬੰਦਾ ਖਾਣ ਲੱਗਿਆ ਹੈਗਾ, ਹੁਣ ਟੋਕਣ ਲੱਗ ਗਿਆ, ਖਾਣ ਲੱਗ ਗਿਆ।
ਉਹ ਪਨੀਰ ਆ। ਆਈ ਲਵ ਹੁੱਕਾ। ਆ ਦੇਖ ਲਓ ਬਾਬਿਓ, ਬੰਦੇ ਨੂੰ ਚਾਅ ਏ ਹੁੱਕੇ ਦਾ। ਕਿਆ ਬਾਤ ਹੈ। ਜੇ ਸਨ ਬਲੈਂਡ ਸਪਾਈ ਸੌਫਟੀ ਦਾ ਬੜਾ ਸ਼ੌਕੀਨ ਆ ਜਾਂਦੀ,
ਨਹੀਂ, ਉੱਥੇ ਸੌਫਟੀ ਨਹੀਂ ਮਿਲਦੀ।
ਮਿਲਦੀ ਨਹੀਂ ਨਾ ਉੱਥੇ। ਹੂੰ। ਹੋਰ ਫਿਰ ਕੋਈ ਗੱਲਬਾਤ ਕਹਿਣੀ ਹੋਵੇ ਦਰਸ਼ਕਾਂ ਨੂੰ, ਕਿਵੇਂ ਲੱਗਿਆ ਮਨਾਲੀ?
ਬਸ। ਵਧੀਆ ਲੱਗਿਆ ਤੇ ਹਰੇਕ ਨੂੰ ਇੱਥੇ ਆਉਣਾ ਵੀ ਚਾਹੀਦਾ।
ਗੁੱਡ ਆ। ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਲੋਕ ਹਨਾ।
ਹਾਂ।
ਤੈਨੂੰ ਤਾਂ ਵੈਸੇ ਲੱਗਿਆ ਨਹੀਂ ਹੋਣਾ ਓਪਰਾ, ਕਿਉਂਕਿ ਉੱਥੇ ਵੀ ਕਰਦੀ ਆ
ਬਿਲਕੁਲ।
ਹਨਾ, ਉੱਥੇ ਥੋੜਾ ਜ਼ਿਆਦਾ ਕਰਦੇ ਆ। ਬਾਬੇ ਮੀਂਹ ਆਉਣ ਵਾਲਾ ਇੱਥੇ ਵੀ। ਹਾਂ,
ਮੁੰਡੇ ਗੁੱਸੇ 'ਚ ਹੋਏ ਬੈਠੇ ਨੇ।
ਵਨੀਲਾ।
ਪਿਛਲੀ ਵਾਰ
ਸਟ੍ਰਾਬੇਰੀ।
ਵਨੀਲਾ।
ਪਾਣ ਜੀ ਵਾਲੇ ਨਹੀਂ ਫਿਰਦੇ, ਪਾਣ ਜੀ ਵਾਲੇ।
ਵਨੀਲਾ।
ਸਟ੍ਰਾਬੇਰੀ।
ਬਟਰ ਸਕੋਚ।
ਉਹ ਬਟਰਸਕੌਚ ਹੈ ਨਹੀਂ ਸੀ।
ਪਾਣ ਜੀ ਵਾਲੇ ਨਹੀਂ ਫਿਰਦੇ।
ਹੂੰ
ਹਾਂ ਹਾਂ।
ਪਿਛਲੀ ਵਾਰ ਆਇਆ ਭਾਈ, ਅਸੀਂ ਪੁੱਛਣ ਲੱਗ ਗਏ ਵੀ ਕੀ ਰੇਟ ਰੂਟ ਹੈ ਇਹਦਾ।
ਹਾਂ,
ਕਹਿੰਦਾ ਆ ਕਰਵਾ, ਮੈਂ ਕਿਹਾ ਆ ਮੂੰਹ ਤੋਂ ਕੱਢ, ਕਹਿੰਦਾ ਅੱਸੀ ਰੁਪਿਆ ਭਾਜੀ। ਮੈਂ ਤੇਰੀ ਭੈਣ ਮੈਂ ਕੱਢ ਰਿਹਾ ਮੂੰਹ ਚੋਂ।
ਸਿਰਾ ਬਾਬੇ ਸਿਰਾ।
ਬੜਾ ਰੌਲਾ। ਕਹਿੰਦਾ ਭਾਜੀ ਆ ਕਰਵਾ, ਮੈਂ ਆ ਆ ਅੱਸੀ ਰੁਪਿਆ ਭਾਜੀ ਕਹਿੰਦਾ।
ਇਹ ਸਿਸਟਮ ਕੱਬਾ ਨਾ।
ਲੋ ਬਾਬੇ, ਦਸਤਾਨੇ ਨਾਲ ਪਾਓ ਭਾਜੀ ਕਰ ਰਿਹਾ ਬੰਦਾ। ਇਹ ਬਾਈ ਨਾਲ ਹੀ ਪਰ ਮੰਨ ਲਾ ਪੱਕੇ ਹੀ ਰੱਖ ਲਿਆ। ਕਿਆ ਬਾਤ ਹੈ।
ਦੁੱਲੇ ਦਾ ਫੈਨ ਆ ਉਹ।
ਦੁੱਲੇ ਦਾ ਫੈਨ ਆ, ਦੁੱਲੇ ਵਾਲਾ ਤਾਂ ਮਿਲਿਆ ਨਹੀਂ, ਕਹਿੰਦਾ ਈ ਵਾਲਾ ਹੀ ਲੈ ਲਿਆ, ਡੀ ਵਾਲਾ ਤਾਂ ਮਿਲਿਆ ਨਹੀਂ। ਉਹ ਬਾਬਿਓ ਮੀਂਹ ਪਈ ਜਾਂਦਾ। ਪਹਿਲਾਂ ਤਾਂ ਬੜਾ ਤੇਜ਼ ਆ ਗਿਆ ਸੀਗਾ, ਘਟ ਗਿਆ ਹੁਣ ਤਾਂ, ਘਟ ਗਿਆ ਹੁਣ ਤਾਂ, ਹਟ ਹੀ ਗਿਆ ਇੱਕ ਹਿਸਾਬ ਦਾ ਨਾ। ਆਹ ਦੇਖੋ ਪਾਣੀ ਚੱਲਦਾ, ਪੂਰਾ ਤੇਜ਼ ਹੀ ਆ ਗਿਆ ਸੀ ਮੀਂਹ ਇੱਕ ਵਾਰ ਤਾਂ।
ਖੜ ਜੇ ਕੰਬਲ ਨੂੰ ਮਾਰ
ਹਾਂ ਹਾਂ, ਇੱਥੇ ਹੀ ਆਪਾਂ। ਲਓ ਬਾਬਿਓ, ਰੂਮ 'ਚ ਆ ਗਏ ਸੀਗੇ, ਬੰਦੇ ਆਪਣੇ ਆ ਰਹੇ ਨੇ, ਬੂਟੇ ਹੁਣੀ ਹਲੇ ਆਉਣਗੇ, ਆਪਾਂ ਪਹੁੰਚ ਗਏ। ਤੇ ਹੋਰ ਫਿਰ ਜਾਦੀ ਕਿਵੇਂ ਲੱਗਿਆ
ਬਹੁਤ ਮਜ਼ਾ ਆਇਆ ਭਾਈ, ਮਜ਼ਾ ਆਇਆ ਭਾਈ।
ਹੈ? ਕੱਲ੍ਹ ਨੂੰ ਫਿਰ ਜਾਣਾ ਰੋਹਤਾਂਗ ਪਾਸ,
ਚੱਲਦੇ ਆ ਤੇ
ਬਰਫ਼ 'ਚ ਗੋਲੇ ਸੁੱਟਾਂਗੇ ਬਰਫ਼ ਦੇ ਬਣਾ ਬਣਾ।
ਸਹੀ ਆ, ਤੇ ਪਾਸ ਹੁਣੇ ਬਣਾ ਕੇ ਰੱਖ ਲਈ ਆਪਾਂ।
ਪਾਸ ਹੋਣੀ ਬਣਾ ਲਾਂਗੇ। ਤੇ ਕੋਈ ਨਹੀਂ, ਹਲੇ ਆਉਂਦੇ ਆ, ਯੁਲਕਾ ਦਿਖਾਉਂਦੇ ਆ ਤੁਹਾਨੂੰ, ਤਾਸ਼ ਤੂਸ਼ ਖੇਡਦੇ ਆ। ਚਲੋ ਵੀ।
ਚਲਾ ਚੱਲ।
ਲਓ ਬਾਬਿਓ, ਮਨਾ ਮਨਾਲੀ 'ਚ ਚੱਲ ਰਹੀ ਆ ਤਾਸ਼। ਭੁੰਦੜੀ ਵਾਲਾ ਆਪਣਾ ਪੈ ਗਿਆ,
ਸਾਡੇ ਪੱਤਿਆਂ ਦਿਖਾ ਦੀ ਉਹਦੇ ਪਹਿਲਾਂ ਬਲੌਗ 'ਚ ਦਿਖਾ ਦੇ। ਹਾਂ।
ਭੁੰਦੜੀ ਵਾਲਾ ਆਪਣਾ ਪੈ ਗਿਆ। ਤੇ ਆ ਚੱਕੋ ਬਾਬਿਓ, ਕਰਦੀ ਆਪਾਂ ਐਂਡ ਵਲੌਗ ਦਾ ਫਿਰ।
ਉਹ ਤਾਂ ਕਰਦੇ ਨੇ ਆ ਤੇ ਕੱਲ ਨੂੰ ਆਪਾਂ ਜਾਣਾ ਕਿੱਥੇ ਕਿੱਥੇ ਆ?
ਬਲੌਗ ਦਾ
ਕੱਲ ਦਾ ਕੀ ਪਲਾਨ ਆ ਦੱਸੋ ਮਾੜਾ।
ਕੱਲ ਨੂੰ ਕੱਲ ਸਵੇਰੇ ਦੇਖਾਂਗੇ।
ਕੱਲ ਦਾ ਕੋਈ ਪਲਾਨ
ਸਵੇਰ ਦੀ ਸਵੇਰੇ ਦੇਖੀਏ। ਚੰਗਾ ਫਿਰ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨੀ ਹੀ। ਅਸੀਂ ਕਰ ਲਈਏ ਮਾੜਾ ਮੋਟਾ ਫਨ ਸ਼ਨ ਤੇ ਯਾਰ ਇੱਕ ਤਾਂ ਨਾ ਐਂ ਦੇਖਣ ਲੱਗ ਗਏ ਤੁਸੀਂ, ਤੁਹਾਨੂੰ ਕੌਨਸ਼ੀਅਸ ਹੋ ਜਾਣਾ। ਹੁਣ ਆਪਾਂ ਕਰ ਲਈਏ ਆਪਣਾ ਇੰਜੋਇਮੈਂਟ ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸੀਰੀਜ਼ ਆਪਣੀ ਚੱਲ ਰਹੀ ਹੈ ਮਨਾਲੀ ਵਾਲੀ, ਸਵਾਦ ਤੁਹਾਨੂੰ ਆਉਣ ਵਾਲਾ। ਤੇ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤਿੰਨ ਚਾਰ ਦਿਖਾ
ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।
ਸਰ ਤਾਂ ਮੇਰੀ ਹੈ।
ਉਹ।
ਬਾਕੀ ਆਹੀ ਮੈਮਰੀਜ਼ ਨੇ ਜਿਹੜੀਆਂ ਆਪਾਂ ਕ੍ਰੀਏਟ ਕਰ ਰਹੇ ਹਾਂ, ਅਸੀਂ ਹੌਲੀ ਹੌਲੀ ਸਿੱਖਦੇ ਸਿੱਖਦੇ ਕਰ ਜਾਂਗੇ ਕਰੋ। ਚੰਗਾ ਫਿਰ ਅਗਲੀ ਵਾਰੀ।
ਤੂੰ ਮੈਨੂੰ ਫੋਨ ਲਾਇਆ ਸੀ?